ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬੇਮਿਜ਼ਾਜਾ ਚੱਲ ਰਿਹਾ ਤੇ ਆਪਣੀ ਸਿਹਤ ਵੀ ਬੇਮਿਜ਼ਾਜਾ ਚੱਲ ਰਹੀ ਹੈ। ਡਿੱਕੇ ਡੋਲੇ ਜੇ ਖਾਂਦੇ ਟਾਈਮ ਕੱਢੀ ਜਾਂਦਾ, ਮੈਂ ਕੱਢੀ ਜਾਂਦਾ, ਬਾਕੀ ਪਰਿਵਾਰ ਤਾਂ ਮੇਰਾ ਸਾਰਾ ਸਹੀ ਸਲਾਮਤ ਆ। ਚੱਲ ਵਾਹਿਗੁਰੂ ਸਾਰਿਆਂ ਨੂੰ ਸਹੀ ਸਲਾਮਤ ਰੱਖੇ। ਜਿਹੜੇ ਬਲੌਗ ਦੇਖਦੇ ਆ ਜੀ, ਇਹਨਾਂ ਨੂੰ ਵੀ ਸਾਰਿਆਂ ਨੂੰ ਸਹੀ ਸਲਾਮਤ ਰੱਖੇ। ਹੈਂ, ਮੈਨੂੰ ਬਹੁਤ ਫੋਨ ਆਉਂਦੇ, ਕਈ ਮੇਰੇ ਭੈਣਾਂ ਨੂੰ ਮੇਰੇ ਵਾਲੀ ਦਿੱਕਤ ਹੈ। ਹੈਂ, ਮਹਾਰਾਜ ਉਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਕਰ ਦੇਵੇ ਤੇ ਦਿੱਕਤਾਂ ਜਿਹੜੀਆਂ ਭਾਈ ਉਹਨਾਂ ਦੀਆਂ ਸਾਰੀਆਂ ਦੂਰ ਹੋ ਜਾਵੇ। ਤੇ ਜੈਸਮੀਨ ਨੇ ਜੀ ਇੱਕ ਬਲੌਗ ਪਾਇਆ ਹੋਇਆ ਸੀ, ਜਿਸ ਟਾਈਮ ਮੈਂ ਵੀਡੀਓ ਬਣਾ ਰਿਹਾ ਜੀ, ਬਹੁਤ ਫੋਨ ਆਏ ਮੁਬਾਰਕਾਂ ਵਾਸਤੇ, ਪਰ ਉਹ ਹਾਂ ਚਲੋ ਮੁਬਾਰਕਾਂ ਤਾਂ ਐਕਸੈਪਟ ਆਪਾਂ ਨੇ ਕਰ ਲਈਆਂ।
ਉਹ ਲੈ ਐਨੇ ਰੋਟੀ ਖਾ ਲੈ ਇੱਕ ਅੱਧੀ, ਫਿਰ ਦਵਾਈ ਵੀ ਲੈਣੀ ਆ ਤਾਂ।
ਹੈਂ, ਹਾਂ ਹਾਂ ਦਵਾਈ ਵੀ ਲੈਣੀ ਹੈ। ਤੇ ਉਸ ਤੋਂ ਬਾਅਦ ਮੁਬਾਰਕਾਂ ਤਾਂ ਚਲੋ ਬਣਦੀਆਂ, ਕਿਸੇ ਦੇ ਵੀ ਧੀ ਪੁੱਤ ਹੁੰਦਾ ਸਹੀ ਸਲਾਮਤ ਜੱਚਾ ਬੱਚਾ ਹੋਵੇ, ਉਹਦੇ ਵਰਗੀ ਰੀਸ ਨਹੀਂ ਕੋਈ ਵੀ।
ਹਾਂ।
ਵਾਹਿਗੁਰੂ ਭਾਈ ਸਾਰਿਆਂ ਦੇ ਜਿਨ੍ਹਾਂ ਦੇ ਵੀ ਇੱਦਾਂ ਦੇ ਕੋਈ ਕੇਸ ਹੈਗੇ ਆ ਵੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਹੂੰ।
ਤੇ ਉਸ ਟਾਈਮ ਤੱਕ ਹੁਣ ਜਿਹੜੀ ਮੁਬਾਰਕਾਂ ਸਾ ਤੁਹਾਡੀਆਂ ਸਾਰਿਆਂ ਦੀ ਅਸੀਂ ਐਕਸੈਪਟ ਕਰ ਲਈਆਂ ਸਮਝ ਲਓ। ਹਾਂ, ਹੁਣ ਪ੍ਰਸਾਦਾ ਲੱਗਿਆ ਜੀ ਛਕਣ। ਪ੍ਰਸਾਦਾ ਛਕਣ ਤੋਂ ਪਹਿਲਾਂ ਦਸ ਮਿੰਟ ਪਹਿਲਾਂ ਹੀ ਮੈਨੂੰ ਫੋਨ ਆਇਆ ਵੀ ਜੈਸਮੀਨ ਦੀ ਜਠਾਣੀ ਜਿਹੜੀ ਸਾਡੀ ਧੀ ਰਾਣੀ ਹੈ, ਉਹਦੇ ਕੋਲ ਮੁੰਡਾ ਹੋਇਆ ਜੀ। ਚਲੋ ਵਾਹਿਗੁਰੂ ਨੇ ਭਾਈ ਉਹਨਾਂ ਦਾ ਪਰਿਵਾਰ ਪੂਰਾ ਕਰਿਆ। ਪਹਿਲਾਂ ਉਹਨਾਂ ਕੋਲ ਕੁੜੀ ਹੈਗੀ ਸੀ ਤੇ ਹੁਣ ਉਹਨਾਂ ਕੋਲ ਮੁੰਡਾ ਹੋ ਗਿਆ ਬੜੇ ਆਪਰੇਸ਼ਨ ਨਾਲ। ਤੇ ਸੁੱਖੋ ਭੈਣ ਜੀ ਨੇ ਉਹਨਾਂ ਵਾਸਤੇ ਪ੍ਰਸਾਦਾ ਤਿਆਰ ਕਰਿਆ। ਪਹਿਲਾਂ ਤਾਂ ਮਿਲੋ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਸਾਰੇ ਬੱਚਿਆਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ।
ਹਾਂ
ਬਈ ਜਿੰਨੇ ਜੀ ਧਰਤੀ ਤੇ ਆਏ ਆ ਨਾ, ਵੀ ਪਰਮਾਤਮਾ ਸਭ ਨੂੰ ਲੰਮੀਆਂ ਉਮਰਾਂ ਬਖਸ਼ੇ।
ਹੂੰ
ਵੀ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਹੋਣਾ ਜ਼ਰੂਰੀ ਆ ਨਾ, ਵੀ ਕੀ ਆਪਾਂ ਕਹਿ ਦਈਏ ਹਨਾ ਵੀ।
ਧੀ ਵੀ ਜ਼ਰੂਰੀ ਆ, ਪੁੱਤ ਵੀ ਜ਼ਰੂਰੀ ਆ।
ਹਾਂ, ਪੁੱਤ ਵੀ ਜ਼ਰੂਰੀ। ਹਾਂ ਬਈ।
ਜਿਹੜਾ ਜਿਹੜਾ ਆਉਣ ਵਾਲਾ ਸਮਾਂ ਜੀ, ਹੁਣ ਇੰਨੀ ਕੁ ਸ਼ਾਰਟੇਜ ਹੋ ਗਈ ਮੁੰਡੇ ਵਿਆਹੁਣ ਵਾਸਤੇ ਵੀ ਪੁੱਛੋ ਨਾ ਕੁਛ ਵੀ, ਰਿਸ਼ਤੇ ਨਹੀਂ ਮਿਲਦੇ।
ਹਾਂ। ਹਾਂ, ਸਹੀ ਗੱਲ ਆ।
ਦਸ ਦਸ ਕਿੱਲੇ ਵੀਹ ਵੀਹ ਕਿੱਲੇ ਵਾਲੇ ਬਾਹਰ ਫੋਰਨ 'ਚ ਮੁੰਡੇ ਪੱਕੇ ਹੈ, ਪਰ ਕੁੜੀਆਂ ਨਹੀਂ ਮਿਲਦੀਆਂ ਹੈਗੀਆਂ ਜੀ।
ਕੁੜੀਆਂ ਨਹੀਂ ਮਿਲਦੀਆਂ, ਅਗਲਾ ਕਹਿੰਦਾ ਵੀ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਬਸ ਚੁੰਨੀ ਚੜਾ ਕੇ ਲੈ ਜੂਗੇ।
ਹਾਂ
ਕੁੜੀਆਂ ਮ- ਮੰਨਣ ਤਾਂ ਏ, ਜੋ ਹੈਗੀਆਂ ਵੀ ਆ ਉਹ ਵੀ ਬਾਹਰ ਨੂੰ ਜਾ ਰਹੀਆਂ, ਕਿਉਂਕਿ ਕਹਿੰਦੇ ਹੁੰਦੇ ਆ ਬਈ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ, ਆਪਾਂ ਕਿਆ ਕਹਿ ਸਕਦੇ ਆ।
ਹੂੰ ਹੂੰ
ਵੀ ਸਾਰਾ ਕੁਝ ਮੇਰੇ ਹਿਸਾਬ ਨਾਲ ਜ਼ਿੰਦਗੀ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਸਾਰਾ ਕੁਝ ਜ਼ਰੂਰੀ ਆ, ਪਰ ਭੈਣ ਭਾਈ ਵੀ ਜ਼ਰੂਰੀ ਆ।
ਹੂੰ ਹਾਂ,
ਵੀ ਦੋਨਾਂ ਦਾ ਰਿਸ਼ਤਾ ਬਣਿਆ ਰਹਿੰਦਾ ਹੈ ਨਾ। ਚਲੋ।
ਪਤਾ ਕਿ ਜੇ ਕੁੜੀ ਹੋਵੇ ਘਰ ਦੇ ਵਿੱਚ ਤਾਂ ਬੰਦੇ 'ਚ ਹੰਕਾਰ ਨਹੀਂ ਆਉਂਦਾ ਕਦੇ ਵੀ।
ਹੂੰ। ਹਾਂ, ਸਭ ਤੋਂ ਬੜੀ ਗੱਲ ਆ ਇਹ, ਹੰਕਾਰ ਨਹੀਂ ਆਉਂਦਾ।
ਹਾਂ,
ਵੀ ਨਾਲੇ ਇਸ ਤਰ੍ਹਾਂ ਹੁੰਦਾ ਜਦ ਘਰ ਦੇ ਵਿੱਚ ਧੀ ਹੁੰਦੀ ਆ ਵੀ ਕਿ ਰਿਸ਼ਤੇਦਾਰੀਆਂ ਵੀ ਵੱਧਦੀਆਂ।
ਹਾਂ
ਰਿਸ਼ਤੇਦਾਰੀਆਂ ਵੀ ਵੱਧਦੀਆਂ, ਬੰਦੇ ਨੂੰ ਥੋੜ੍ਹੀ ਜਿਹੀ ਅਕਲ ਆਉਂਦੀ ਆ ਵੀ ਭਾਈ ਨੂੰ ਵੀ ਅਹਿਸਾਸ ਹੁੰਦਾ ਵੀ ਮੇਰੀ ਭੈਣ ਹੈਗੀ ਆ, ਹੈਨਾ।
ਹਾਂ,
ਵੀ ਕਰਨ ਦੇਖੀ
ਜਿਵੇਂ ਹੁਣ ਕਰਨ ਕਰਨ ਵੀਡੀਓ ਬਣਾ ਰਿਹਾ ਜੀ ਇਸ ਟਾਈਮ ਮਗਰ ਬੈਠਾ। ਸਤਿ ਸ੍ਰੀ ਅਕਾਲ ਬੁਲਾ ਦੇ।
ਕਰਨ ਹੱਸਦਾ
ਸਤਿ ਸ੍ਰੀ ਅਕਾਲ ਜੀ।
ਕਰਨ ਹੱਸਦਾ ਜੀ। ਆਏ ਹੋ ਵੀ ਹੁਣ ਕਰਨ ਨੂੰ ਅਕਲ ਤਾਂ ਹੈਗੀ ਵੀ ਭਾਈ ਮੇਰੀ ਜੈਸਮੀਨ ਭੈਣ ਆ, ਰੀਤ ਆ, ਹਾਂ, ਸਾਰਾ ਕੁਝ ਦੇਖਣਾ ਇਹਨੇ ਦੁਨੀਆਦਾਰੀ ਦੇ ਵਿੱਚ ਵੀ ਉਹ ਵਿਚਰਦੀਆਂ, ਜੇ ਉਹ ਸੁਖੀ ਆ ਤਾਂ ਇਹ ਸੁਖੀ ਆ, ਜੇ ਧੀ ਭੈਣ ਦੁਖੀ ਆ ਤਾਂ ਮਾਂ-ਬਾਪ ਵੀ ਦੁਖੀ, ਨਾਲ ਭਰਾ ਵੀ ਦੁਖੀ, ਪਰ ਕਿਸੇ ਨੂੰ ਬਾਹਰ।
ਮੇਰੀ ਸ਼ੁਭਰੀਤ ਭੈਣ। ਹਾਂ ਬਸ, ਹਾਂ ਉਹੀ ਉਹੀ ਗੱਲ ਆ ਗਈ ਨਾ ਵੀ ਘਰ ਦੇ ਵਿੱਚ ਮਾਂ-ਬਾਪ ਗਰੀਬੀ ਕੱਟ ਲੈਂਦਾ ਵੀ ਕਿ ਇਹ ਵੀ ਗੱਲ ਹੈਗੀ ਆ ਵੀ ਪਰ ਧੀ ਪੁੱਤ ਦਾ ਦੁੱਖ ਨਹੀਂ ਦੇਖਿਆ ਜਾਂਦਾ, ਹੈਨਾ।
ਹੂੰ ਹੂੰ ਹੂੰ
ਬਈ ਪਰਮਾਤਮਾ ਚਲੋ ਸਭ ਨੂੰ, ਸਭ ਦੀਆਂ ਧੀਆਂ ਭੈਣਾਂ ਨੂੰ ਇਸ ਤਰ੍ਹਾਂ ਹੀ ਖੁਸ਼ ਰੱਖੇ, ਹੈਨਾ, ਤੰਦਰੁਸਤੀ ਬਖਸ਼ੇ।
ਹਾਂ
ਸਭ ਤੋਂ ਬੜੀ ਗੱਲ ਇਹ ਆ ਵੀ ਆਪਣੇ ਘਰ ਦੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਰਹਿਣ ਵੀ।
ਹਾਂ ਬਾਈ ਦੇਖੋ, ਆਪਾਂ ਤਾਂ ਦੇਖੋ ਜਦ ਆਪਾਂ ਨੂੰ ਜੈਸਮੀਨ ਦਾ ਫੋਨ ਆਇਆ, ਮੈਂ ਮਿਲ ਦੇ ਟਰੈਕਟਰ ਲਈ ਆਉਂਦਾ ਤਾਂ ਮੈਂ ਟਰੈਕਟਰ ਪੂਰਾ ਭਜਾਇਆ, ਮੈਂ ਜਿਹੜੇ ਹੱਡ ਗੋਡੇ ਜਿਹੜੇ ਮੇਰੇ ਦੁੱਖ ਦੇ ਸਾਲੇ ਅੱਜ ਹਿੱਲ ਲੈਣੇ ਸਾਰੇ।
ਹਾਂ
ਹੈਂ।
ਹੁੰਦਾ ਏ, ਉਹ ਵੀ ਅੱਜ ਸਵੇਰ ਦੇ ਹਸਪੀਟਲ 'ਚ ਬੈਠੇ ਆ, ਹਨਾ, ਵੀ ਵੇਟ ਕਰਦੇ ਆ।
ਹੂੰ ਹੂੰ
ਚਲੋ ਪਰਮਾਤਮਾ ਲੰਮੀਆਂ ਉਮਰਾਂ ਬਖਸ਼ੇ ਆਉਣ ਵਾਲੇ ਜੀ ਨੂੰ, ਹਨਾ, ਮਾਤਾ ਪਿਤਾ ਦਾ ਆਗਿਆਕਾਰੀ ਹੋਵੇ, ਸਭ ਤੋਂ ਬੜੀ ਗੱਲ ਆ ਇਹ।
ਹਾਂ ਹੂੰ
ਪ੍ਰਸ਼ਾਦਾ ਆਪਾਂ ਨੇ ਬੰਨ ਲਿਆ ਹੁਣ ਵਿੱਕੀ, ਵੀ ਤੂੰ ਦਵਾਈ ਲੈ ਲੈ, ਹੋਰ ਲੈਣਾ।
ਐਂ ਕਰੋ ਮੈਨੂੰ ਇੱਕ ਅੱਧਾ ਇੱਕ ਅੱਧਾ ਪ੍ਰਸ਼ਾਦਾ ਲਿਆ ਦਿਓ ਹੋਰ।
ਦਾਲ ਵਧੀਆ ਬਣੀ ਹੋਈ ਹੈ, ਠੀਕ ਹੈ।
ਹੂੰ
ਚਲ ਅਚਾਰ ਮੈਂ ਤਾਂ ਨਹੀਂ ਲਿਆਈ, ਮੈਂ ਕਿਹਾ ਤੈਨੂੰ ਖੰਘ ਜ਼ੁਕਾਮ ਤਾਂ ਪਹਿਲਾਂ ਹੀ ਹੈ।
ਦਾਲ ਮੈਂ ਦਾਲ ਉਹ ਖਾਣੇ ਵੀ ਨਹੀਂ ਤੇ ਅਚਾਰ ਖਾਣਾ ਵੀ ਨਹੀਂ ਹੈਗਾ।
ਹਾਂ
ਮੰਮੀ ਤੇ ਚੌਲ ਨਹੀਂ ਬਣਾਏ?
ਹੂੰ ਹਾਂ
ਚੌਲ ਪੁੱਤ ਮੈਂ ਸਵੇਰੇ ਖਿਚੜੀ ਬਣਾਈ ਤੀ। ਅੱਜ ਸਵੇਰੇ ਪਤਾ ਕਿਆ ਹੋਇਆ, ਟਿਊਸ਼ਨ ਤੇ ਆਏ ਪਾਪਾ ਜੀ ਮੈਨੂੰ ਪੁੱਛਦੇ, ਕਹਿੰਦੇ ਵੀ ਟਿਊਸ਼ਨ ਤੇ ਕਰਨ ਆਇਆ ਨਹੀਂ? ਮੈਂ ਕਿਹਾ ਨਹੀਂ ਪਾਪਾ ਜੀ, ਮੈਨੂੰ ਕਿਆ ਪਤਾ ਵੀ ਕਾਹਤੇ ਪੁੱਛਦੇ ਆ। ਪਾਪਾ ਜੀ ਦੀ ਗੱਲ ਆ ਇਹ, ਕਰਨ ਆਇਆ, ਪਾਪਾ ਜੀ ਹੱਸ ਪਏ, ਕਹਿੰਦੇ ਆ ਗਿਆ, ਕਹਿੰਦਾ ਹਾਂਜੀ, ਐਂ ਕਹਿ ਕੇ ਅੰਦਰ ਅੰਦਰ ਰਸੋਈ 'ਚ ਚਲ ਗਿਆ।
ਹੂੰ
ਪਾਪਾ ਜੀ ਕਹਿੰਦੇ ਚੌਲ ਬਣਾਏ ਹੋਏ ਆ, ਖਾ ਲਾ। ਮੈਨੂੰ ਚਿੰਬੜ ਗਿਆ ਹੈ, ਕਹਿੰਦਾ ਚੌਲ ਬਣਾ ਮੰਮੀ।
ਹੂੰ
ਮੈਂ ਕਿਹਾ ਨਹੀਂ, ਵੀ ਸਵੇਰੇ ਤਾਂ ਖਿਚੜੀ ਬਣਾਈ ਆ, ਵੀ ਹੁਣ ਨਹੀਂ
ਹੂੰ
ਮੈਂ ਕਿਉਂ ਬਣਾ ਦੀ ਮੰਮੀ ਫਿਰ?
ਮੈਂ ਬਣਾਉਣੇ।
ਹੂੰ
ਆਹ ਅੱਜ ਅੱਗੇ ਪਾਪਾ ਜੀ ਖਿੱਚਦੇ ਆ ਵੀ ਤੂੰ ਚੌਲ ਨਾ ਖਾਇਆ ਕਰਨ ਨੇ, ਅੱਜ ਆ ਪਾਪਾ ਜੀ ਨੇ ਕਹਿਤਾ, ਕਹਿੰਦਾ ਚੌਲ ਬਣਾਏ ਹੋਏ ਅੰਦਰ, ਝੂਠੀ ਬਸ ਮਜ਼ਾਕ 'ਚ।
ਹੂੰ
ਮੈਂ ਕਿਹਾ ਅੱਜ ਨਹੀਂ ਬਣਾਉਣੇ ਪੁੱਤ।
ਅੰਮੀ ਬਣਾ, ਮੈਂ ਫਿਰ ਬਾਹਰ ਖਾਣਾ ਕੇ ਲੈ ਕੇ ਕੁਛ ਜਾਣਾ ਤਾਂ ਹੈ ਬਾਹਰ ਨੂੰ।
ਹੈਂ ਆ ਤੇ ਕਿੰਨਾ ਸੋਹਣਾ ਖਾਣਾ ਬਣਿਆ ਹੋਇਆ ਘਰ ਦੇ ਵਿੱਚ।
ਆਹ ਜਿਹੜਾ ਆਹ ਹੈ ਪੁੱਤ, ਜਿਹੀ ਹਾਜ਼ਮ ਹੋ ਜਵੇ ਇਹਦੇ ਵਰਗੀ ਰੀਸ ਨਹੀਂ
ਹੂੰ ਰੀਸ ਨਹੀਂ
ਹਾਜਮ ਤਾਂ ਹੋ ਜਾਂਦਾ ਮੇਰੇ।
ਕੋਈ ਨਹੀਂ। ਆ ਆ ਡੱਬਾ ਦਾ, ਹਾਂ, ਜਿਹੜੀ ਜੈਸਮੀਨ ਨੇ ਵੀਡੀਓ ਪਾਈ ਤੀ ਉਹਦਾ ਡੱਬਾ ਸਾਡੇ ਕੋਲ ਪਹੁੰਚ ਗਿਆ ਜੀ ਲੱਡੂਆਂ ਦਾ।
ਹਾਲੇ ਉਹਨੂੰ ਇਹਨੇ ਗੱਲਾਂ ਦੀ ਸਮਝ ਨਹੀਂ। ਹਾਂ ਲੱਡੂਆਂ ਦਾ।
ਉਹਨਾਂ ਨੇ ਮੂੰਹ ਜੈਸਮੀਨ ਨੂੰ ਦਿੱਤਾ ਵਿਚਾਰੀ ਨੂੰ ਵੀ ਮੂੰਹ ਮਿੱਠਾ ਕਰਨ ਵਾਸਤੇ, ਚੱਲ ਦਿੰਦੇ ਹੀ ਆ ਸਾਰੇ ਉੱਥੇ ਖੁਸ਼ੀ ਖੁਸ਼ੀ।
ਡੈਡੀ ਲੋ, ਖਾ ਲੋ।
ਹਾਂ
ਨਾ ਨਾ, ਮੈਂ ਤਾਂ ਪੁੱਤ ਇੱਕ ਲੱਡੂ ਖਾ ਲਿਆ ਜਦੇ ਉੱਥੇ ਕੱਢ ਗਿਆ ਨਾ, ਫਰੈਸ਼ ਲੱਡੂ ਤਾਜ਼ੇ ਬਿਲਕੁਲ।
ਹੂੰ
ਹੁਣੇ ਬੱਟੇ ਹੋਏ ਲੱਦੇ।
ਹਾਂ
ਚਲੋ ਵਾਹਿਗੁਰੂ ਸਭ ਨੂੰ ਖੁਸ਼ੀਆਂ ਦੇਵੇ।
ਹਾਂ, ਸਭ ਨੂੰ ਖੁਸ਼ੀਆਂ ਖੇੜੇ ਦੇਵੇ।
ਹਾਂ ਹੋਰ ਲੈਣਾ ਪ੍ਰਸ਼ਾਦਾ?
ਹਾਂਜੀ, ਮੈਨੂੰ ਐਂ ਕਰੋ ਦੋ ਪ੍ਰਸ਼ਾਦੇ ਲਾ ਲਓ, ਮੈਨੂੰ ਹੁਣ ਭੁੱਖ ਜੀ ਲੱਗੀ ਨਾ, ਜਿਹੜੀ ਮੈਂ ਗੈਸ ਵਾਲਾ ਕੈਪਸੂਲ ਖਾਧਾ ਉਹਨੇ ਮੈਨੂੰ ਸਹੀ ਕਰਤਾ ਖਾਲੀ ਪੇਟ ਵਾਲਾ। ਦਾਲ ਵੀ ਲਿਆ ਦਿਓ। ਤੇ ਆਪਣਾ ਆਪਾਂ ਤਾਂ ਜੀ ਪੂਰੇ ਖੁਸ਼ ਆਇਆ ਨਾ ਇਸ ਟਾਈਮ, ਪੂਰੀ ਖੁਸ਼ੀ ਆ ਮਨ ਨੂੰ ਵੀ ਚਲੋ ਉਹਨਾਂ ਦਾ ਪਰਿਵਾਰ ਪੂਰਾ ਹੋਇਆ। ਤੇ ਜੈਸਮੀਨ ਨੇ ਕਿਹਾ, ਕਹਿੰਦੀ ਛੇਤੀ ਛੇਤੀ ਆ ਜਾ ਆਪਣੇ ਨਾਨੇ ਵਾਲੇ ਆ ਕੇ ਚਾਅ ਪੂਰੇ ਕਰੋ ਜੀ।
ਹਾਂ,
ਮੈਂ ਕਿਹਾ ਆ ਗਿਆ ਜੀ।
ਡੈਡੀ, ਮੈਂ ਕਿਆ ਲੱਗਦਾ?
ਤੂੰ ਭਾਈ ਲੱਗਦਾ ਪੁੱਤ ਉਹਦਾ।
ਮੰਮੀ ਵੀ ਆਈ ਗੱਲ ਕਹੀ ਜੈਸਮੀਨ ਨੇ, ਕਹਿੰਦੀ ਮੰਮੀ ਭਾਈ ਫਟਾਫਟ ਆ ਜਾ, ਕਹਿੰਦੀ ਆ ਕੇ ਆਪਣੇ ਨਾਨੀ ਵਾਲੇ ਫਰਜ਼ ਪੂਰੇ ਕਰ ਜਾ।
ਹਾਂ ਹਾਂ ਹੂੰ
ਮੈਂ ਕਿਹਾ ਮੈਂ ਆ ਗਈ, ਕੋਈ ਗੱਲ ਨਹੀਂ।
ਹੂੰ। ਬਾਈ ਦਾ ਆ ਗਿਆ ਜੀ ਫੋਨ।
ਕਦੋਂ ਆਉਂਗੇ? ਦੱਸੋ।
ਕਿੱਥੇ ਕੁ ਪਹੁੰਚ ਗਏ ਜੀ?
ਕਿੱਥੇ ਕੁ ਪਹੁੰਚ ਗਏ?
ਕੱਟ ਤਾ ਫੋਨ।
ਕਿੱਥੇ ਕੁ ਪਹੁੰਚ ਗਏ?
ਦਿੱਲੀ ਕਰਾ।
ਦਿੱਲੀ ਕਰੋਸ।
ਪਾਪਾ, ਕਦੋਂ ਆਉਂਗੇ?
ਲੈ
ਅੱਛਾ, ਜੇ ਪਹੁੰਚੇ ਹੈ ਨਹੀਂ, ਕਦੋਂ ਆਉਂਗੇ ਉੱਥੇ?
ਅੱਜ ਤਾਂ ਗਏ ਆ।
ਕਦੋਂ ਆਉਂਗੇ? ਓਕੇ।
ਚਲ
ਜੈਸਮੀਨ ਨੇ ਕਿਸੇ ਨੂੰ ਨਹੀਂ ਛੱਡਿਆ, ਸਾਰਿਆਂ ਨੂੰ ਫੋਨ ਲਾਤਾ, ਮਾੜੇ ਮਾਜਰੇ ਕਿਆ ਦਿੱਤੇ ਸਭ ਸਾਰਿਆਂ ਨੂੰ।
ਹੋਰ ਹੁਣ ਕੋਈ ਸਰਪ੍ਰਾਈਜ਼ ਨਹੀਂ ਰਹਿਣ ਦਿੱਤਾ। ਹੁਣ ਮੈਂ ਤੇ ਕਹਿੰਦਾ ਆਪਣੇ ਉਹਦੇ ਨਾਲ ਫੋਨ ਕਰਿਆ ਵੀ ਮੈਂ ਦੱਸਾਂ, ਉਹ ਗਾਹ ਪਹਿਲੇ ਕਹਿੰਦਾ ਜੈਸਮੀਨ ਦਾ ਆ ਲਿਆ।
ਹਾਂ ਹਾਂ
ਕਿਆ ਕਹੇ ਜੈਸਮੀਨ, ਕੁਝ ਨਹੀਂ ਸਰਪ੍ਰਾਈਜ਼ ਰਹਿਣ ਦਿੰਦੀ।
ਚੱਲ ਚਾਅ ਉਹਨੂੰ ਵੀ ਚਾਅ ਬਹੁਤ ਆ।
ਮੈਂ ਵੀ ਤਾਂ ਕਹਿੰਦੀ ਚਲੋ
ਚੱਲ ਚੱਕ ਪੁੱਤ ਸਮਾਨ ਚੱਕ, ਚੱਲ ਮੰਮੀ ਨਾਲ ਸਮਾਨ ਚੱਕਾ, ਚੱਲੀਏ। ਲੈ ਵਾਹਿਗੁਰੂ ਦਾ ਨਾਮ। ਫਿਰ ਤੁਸੀਂ ਤਾਂ ਤੁਰਨਾ ਹੀ ਨਹੀਂ ਦੇਖਿਆ ਹੁਣ ਤੂੰ ਕੰਧਾ ਕੰਧ ਪਰ ਫੇਰਨ ਵਾਸਤੇ ਪੁੱਤ ਇਹ।
ਕੁੰਡਾ ਲਾ ਦੇ ਕਰਨਵੀਰ, ਕੁੰਡਾ ਲਾ ਦੇ।
ਹਾਂ
ਲਾਏ ਹੋਏ ਕੁੰਡੇ ਤਾਂ।
ਚੱਲ
ਚਲੋ ਇੱਧਰ ਕੁੰਡਾ ਦੇਖੀ ਪੁੱਤ, ਲਾਣਾ ਨਹੀਂ, ਦਾਲ ਆ ਦੁੱਧ
ਦਾਲ ਵਿੱਚ ਤੇ ਉਹ
ਆ ਸ਼ੁਭਦੀ ਦਾ ਬੈਗ, ਸ਼ੁਭਲੀ
ਦੁੱਧ।
ਹਾਂ ਉਹ ਉੱਥੀ ਆ ਜੀ ਉਹ
ਸਕੂਲ 'ਚ ਫਿਰਦੀ ਕੱਲੀ ਉਹ।
ਸਕੂਲ 'ਚ ਤਾਂ ਕਿੱਥੇ ਫਿਰਦੀ ਆ ਉਹ।
ਚੱਲ ਵੀ ਆਏ ਕਰ, ਆ ਲੈ ਫੋਨ ਪਾ ਲਾ ਇਹ 'ਚ।
ਲਿਓ
ਲੈ ਪੁੱਤ, ਚਲੋ ਕਰ।
ਹੁਣ ਤੁਸੀਂ ਇਹਦੇ 'ਚ ਕਿਆ ਕਿਆ ਪਾ ਲਿਆ, ਕਿਆ ਕਿਆ ਰਹਿ ਗਿਆ?
ਦੁੱਧ, ਪ੍ਰਸ਼ਾਦਾ, ਅਚਾਰ, ਹਾਂ ਜਿਹੜੀ ਚੀਜ਼ ਦੀ ਜ਼ਰੂਰਤ ਸੀ ਜੁੱਤੀ ਪਾ
ਹਾਂ ਸਾਰਾ ਕੁਝ ਲੈ ਲਿਆ ਜਣੀ।
ਮੰਮੀ, ਮੰਮੀ, ਉਹ ਕਿੰਨੇ ਕੁ ਜਾਣੇ ਹੋਣੇ?
ਲਈਏ।
ਉੱਥੇ ਜਾ ਕੇ ਪਤਾ ਲੱਗੂਗਾ। ਉਹ ਤਾਂ ਹੁਣ ਦੱਸ ਰੌਣਕ ਲੱਗੀ ਵੀ ਹੋਣੀ ਉੱਥੇ ਤਾਂ ਪੂਰੀ।
ਹਾਂ ਸਹੀ ਗੱਲ,
ਬਾਏ ਧਿਆਨ ਰੱਖਿਓ, ਜਾ ਕੇ ਹੱਥ ਸੈਨੀਟਾਈਜ਼ ਕਰਕੇ ਚੱਕਣਾ ਉਹਨੂੰ, ਠੀਕ ਹੈ ਨਾ? ਹਾਂ ਆਏ ਨਹੀਂ ਸਿੱਧਾ ਹੀ ਚੱਕਣਾ ਹੈਗਾ।
ਡੈਡੀ, ਕਿੰਨੇ ਘੰਟੇ ਹੋ ਗਏ ਜੰਮੇ ਨੂੰ?
ਸਹੀ ਗੱਲ ਆ।
ਹੁਣ ਤਾਂ ਹੋਇਆ ਜੇ ਪੁੱਤ, ਮੈਂ ਕਹਿੰਦਾ ਵੀਹ ਮਿੰਟ ਹੋਏ ਆ, ਵੀਹ ਮਿੰਟ ਹੋਏ ਜਨਮ ਲਿੱਤੇ ਨੂੰ ਉਹਨੂੰ।
ਹਾਈ ਵੀਹ ਮਿੰਟ ਵਗੀ ਸਾਰੇ ਦਾ ਫੋਨ ਕਰਨਾ ਤਾਂ।
ਹੋਰ ਕਿਆ।
ਹੋਰ ਦੇਖ ਲੈ ਹਵਾਈ ਜਹਾਜ਼।
ਚੱਕ ਭਾਈ। ਦੀਦੀ ਦਾ
ਵਾਹਿਗੁਰੂ
ਐਰੋਪਲੇਨ ਨਾਲੋਂ ਵੀ ਤੇਜ਼ ਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਐਰੋਪਲੇਨ ਦੋ ਮਿੰਟ ਚ ਪਹੁੰਚਦਾ, ਦੀਦੀ ਘੰਟਾ ਇੱਕ ਮਿੰਟ ਚ ਪੁੱਜਦਾ।
ਸੱਚਾ ਪਾਤਸ਼ਾਹ ਸੁੱਖ ਰੱਖਿਓ ਸਭ ਪਾਸੇ। ਲਓ ਜੀ ਗੰਨਾ ਮੇਰਾ ਇੰਨਾ ਕੁ ਮੁੜਿਆ ਜੀ ਵਿੱਚ ਦਸ ਕੁਇੰਟਲ ਦੇ ਕਰੀਬ ਮਿੱਲ ਤੇ।
ਸਮੈਲ ਦੇਖੋ ਥੱਲੇ,
ਹਾਂ ਪੁੱਤ
ਸਮੈਲ ਦੇਖੋ, ਸਮੈਲ।
ਕਿਆ ਚੀਜ਼ ਆ?
ਧੂਪ ਦੀ।
ਧੂਫ ਦੀ ਆ, ਪਾਪਾ ਜੀ ਨੇ ਅੰਦਰ ਧੂਫ ਲਾਈ ਵੀ ਕਮਰੇ 'ਚ। ਚਲੋ ਠੀਕ ਹੈ ਜੀ, ਹੁਣ ਗਾਹਾਂ ਜਾ ਕੇ ਮਿਲੂੰਗਾ ਤੁਹਾਨੂੰ।
ਪਹੁੰਚ ਗਏ ਜੀ ਕਮਲ ਨਰਸਿੰਗ ਹੋਮ। ਤੇ ਦਿਨ 'ਚ ਤਾਂ ਇੱਥੇ ਪੂਰੀ ਰੌਣਕ ਲੱਗੀ ਰਹਿੰਦੀ ਹੈ ਸਾਰੀ ਦਿਹਾੜੀ। ਹੁਣ ਓ ਪੀ ਡੀ ਹੋ ਗਈ ਬੰਦ ਤੇ ਜਿਹੜੇ ਹੈਗੀਆਂ ਸਾਡੀਆਂ ਭੈਣਾਂ ਇੱਥੇ ਡਿਲੀਵਰੀ ਕੇਸ ਵਾਲੀਆਂ ਹੋਈ ਹੋਆ। ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ, ਧੰਨ ਧੰਨ ਮਹਾਰਾਜ ਸੱਚਾ ਪਾਤਸ਼ਾਹ, ਸਭ ਪਾਸੇ ਰੱਖਿਓ ਸੁੱਖ। ਉਹ ਲਿਫਟ 'ਚ ਜਾਓਗੇ ਤੁਸੀਂ, ਰਹਿ ਜਾਊਗਾ ਇੱਕ ਦਿਨ ਮੈਂ ਪਰਮਾਰ ਦੇ ਬੰਦ ਹੋ ਗਈ, ਮੈਨੂੰ ਪਤਾ ਮੇਰਾ ਬੀਪੀ ਕਿੰਨਾ ਵੱਧ ਗਿਆ। ਉੱਧਰ ਨੂੰ ਅੱਜ ਚੜੋ ਇੱਧਰ ਨੂੰ।
ਪੂਰੇ ਜੱਤੀ ਹੈ।
ਹਾਂ ਨਹੀਂ ਨਹੀਂ ਵਹਿਮ ਨਹੀਂ ਹੈਗਾ ਨਾ ਪੁੱਤ, ਇੱਧਰ ਨੂੰ ਆ ਜਾ।
ਡੈਡੀ, ਕੁਛ ਨਹੀਂ ਹੁੰਦਾ, ਤੁਹਾਡਾ ਵਹਿਮ ਆ, ਵਹਿਮ ਆ।
ਮੰਨ ਲਈ ਤਾਂ ਹੁੰਦਾ ਪੁੱਤ,
ਇੱਕ ਅੱਧੀ ਵਾਰ ਫਸ ਕੇ ਫਸ ਗਿਆ।
ਉਹੀ ਕਿਆ ਫਾਇਦਾ। ਉੱਦਣ ਮੈਂ ਉਲਝ ਗਿਆ ਤਾਂ ਵਿੱਚ ਇਕੱਲੇ ਹੀ ਰਹਿ ਗਿਆ, ਹਨੇਰਾ ਹੋ ਗਿਆ, ਉੱਪਰ ਤੇ ਬੰਦ ਹੋ ਗਈ। ਬੀਪੀ ਮੇਰਾ ਮੈਨੂੰ ਪਤਾ ਮੈਂ ਕਿਵੇਂ ਕੰਟਰੋਲ ਕਰਿਆ ਅੰਦਰ। ਹਾਏ ਲੈ
ਵਧਾਈਆਂ ਬਈ ਸਾਰਿਆਂ ਨੂੰ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਚਲੋ ਬਹੁਤ ਵਧੀਆ
ਉਹ ਅੰਦਰ ਪੀਜ਼ਾ ਮੰਗਦੇ, ਪੀਜ਼ਾ ਲੈਣ ਆਏ ਤੇ ਉਹ ਨਾਨੇ ਨੂੰ ਬਹੁਤ ਬਹੁਤ ਵਧਾਈਆਂ। ਨਾਨਾ
ਤੁਹਾਨੂੰ ਵੀ ਵਧਾਈਆਂ, ਤੁਹਾਨੂੰ ਵੀ ਵਧਾਈਆਂ। ਲੰਘ ਜਾਣ ਤੋਂ ਕੁੜੀਆਂ ਨੂੰ ਲੰਘ ਜਾਣ ਤੋਂ
ਨਾਨਾ ਫੋਨ ਕਰੀ ਗਿਆ ਤੂੰ, ਹਾਂ ਹਾਂਜੀ ਹਾਂਜੀ, ਉਹ ਕਰੀ ਜਾਂਦੇ ਦੱਸ ਵੀ ਨੇ ਕੁਛ।
ਵਧਾਈਆਂ ਭਾਈ, ਤੁਹਾਨੂੰ ਵਧਾਈਆਂ।
ਆ ਗਏ ਸੀ ਮੜੇ ਅੱਡੇ ਤੱਕ ਜਾ ਕੇ ਆਉਣਾ, ਜਾਇਓ ਅੰਦਰ ਨਾ ਦਾਦ ਕੇ ਸਾਰੇ ਇਕੱਠੇ ਹੋਏ ਪਏ ਆ।
ਠੀਕ ਠੀਕ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਦੇਖਿਆ ਜੇ ਤੁਸੀਂ ਲਿਫਟ 'ਚ ਚੜ੍ਹ ਜਾਂਦੇ ਤੁਹਾਨੂੰ ਮਿਲਣਾ ਤਾਂ ਜੈਸਮੀਨ ਨੇ। ਆਹ ਫਾਇਦਾ ਹੁੰਦਾ, ਸਾਹਮਣੇ ਬੈਠੇ ਸਾਰੇ। ਚਲੋ ਸਾਹਮਣੇ ਬੈਠੇ ਜੇ। ਕਰਨ ਫੜ ਲੈ ਫੜ, ਮੈਂ ਮਿਲ ਲਵਾਂ ਉਹਨਾਂ ਨੂੰ। ਆ ਜਾ। ਵਧਾਈਆਂ ਭਾਈ ਤੁਹਾਨੂੰ, ਵਧਾਈਆਂ, ਵਧਾਈਆਂ ਜੀ,
ਵਧਾਈਆਂ।
ਵਧਾਈਆਂ ਭਰਾਵਾ। ਉਹ ਮੇਰਾ ਬੱਚਾ ਜੀ, ਕਿਆ ਹਾਲ ਹੈ, ਕਿਆ ਹਾਲ ਹੈ? ਛੋਟਾ ਜਿਹਾ ਵੀਰਾ ਆ ਗਿਆ। ਹਾਂ ਕਿਆ ਕਹਿੰਦਾ ਕੁਛ? ਹਾਂ ਕਿਹਾ ਨਹੀਂ ਉਹਨੇ ਕੁਛ? ਚੱਲ ਜਾ ਅੰਦਰ।
ਵਧਾਈਆਂ ਨਾਨਾ ਜੀ।
ਨਾਨੀ ਨੂੰ ਵੀ ਵਧਾਈਆਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਨੂੰ ਵਧਾਈਆਂ ਜੀ, ਸਾਰਿਆਂ ਨੂੰ, ਸਾਰਿਆਂ ਨੂੰ ਵਧਾਈਆਂ। ਐਂ ਕਾਹਤੇ ਕਰਦੇ?
ਦੋ ਵਾਰ ਕੰਪਲੇਂਟ
ਹੌਲੀ ਬੋਲੋ ਕਹਿੰਦੇ।
ਓਹੋ ਸਭ ਤੋਂ ਜੀ ਸਾਡੇ ਸਪੀਕਰ ਹੌਲੀ ਵਾਲੇ ਹੈ ਨਹੀਂ। ਹਾਏ
ਸੈਨੀਟਾਈਜ਼ਰ ਕਰੋ।
ਲਓ ਇਹ ਵੀਰਾ
ਪਾਣੀ ਵੀ ਨਾ ਪਿਲਾ ਦੇ ਮੈਨੂੰ।
ਹਾਂ
ਲੱਡੂ
ਇੱਥੇ ਬੈਠ ਜਾਓ।
ਹੈਲੋ ਦੀਦੀ।
ਮੈਂ ਨਹੀਂ, ਮੈਂ ਚੱਕਣਾ ਵੀ ਮੈਨੂੰ ਜ਼ੁਕਾਮ ਜਾ ਹੋਇਆ ਵਾ। ਉਧਰ ਫੜਾ ਆਪਣੀ ਜੰਮੀ ਨੂੰ।
ਬਈ ਮਾਮੇ ਨੂੰ ਵੀ ਵਧਾਈਆਂ। ਮਾਮਾ ਜੀ ਵਧਾਈਆਂ।
ਮੇਰੇ ਤਾਂ ਭਰਾ ਹੀ ਲੱਗਦਾ।
ਮਾਮਾ
ਮਾਮਾ ਹੈ।
ਮਾਮਾ ਕਹੋ, ਮੇਰੇ ਤੇ ਭਰਾ ਕਾ ਹੋ ਗਿਆ। ਇੱਧਰ ਲੱਗਦਾ ਭਰਾ ਤੂੰ ਆ ਦੇਖ, ਕਹਿੰਦੀ ਮੇਰਾ ਭਰਾ।
ਹਾਂ।
ਹਾਂ।
ਮਾਮਾ ਖੋਲ ਪਜਾਮਾ, ਲਾਲਾ ਧੋਤੀ, ਚੜ ਜਾ ਖੋਤੀ।
ਆਹ, ਵਾਹਿਗੁਰੂ ਸਤਨਾਮ, ਧੰਨ ਗੁਰੂ ਨਾਨਕ ਸੱਚਾ ਪਾਤਸ਼ਾਹ।
ਲੈ ਬਈ ਨਾਨੀ ਕਰੇ ਮੂੰਹ ਮਿੱਠਾ।
ਹਾਂਜੀ।
ਹਾਂ,
ਠੀਕ।
ਲਓ ਜੀ ਨਾਨਾ ਜੀ ਵੀ ਕਰੋ।
ਮੈਂ ਤਾਂ ਥੋੜਾ ਚੱਲ ਖਾ ਲੈਂਦਾ ਅੱਜ ਤਾਂ।
ਖਾਏ ਲੈ ਨਾਨਾ ਬਣਿਆ।
ਅੱਜ ਦਾ ਹੱਕ ਬਣਦਾ ਜੀ।
ਹਾਂ, ਆ ਹੱਕ ਬਣਦਾ।
ਅੱਜ ਹੱਕ ਬਣਦਾ, ਨਾਨਾ ਜੀ ਬਣ ਗਏ।
ਹੂੰ।
ਚਲੋ ਬਹੁਤ ਵਧੀਆ ਹੋਇਆ।
ਮੈਨੂੰ ਲੱਗਦਾ ਨਾ ਮਾਮਾ ਪਤੰਗ ਹੁਣੇ ਚੜਾ ਕੇ ਉੱਤਰ ਕੇ ਆਇਆ।
ਹਾਂਜੀ, ਹੋਰ।
ਹਾਂ, ਕੀ ਹੋਇਆ?
ਅੱਛਾ, ਮੈਂ ਕਿਹਾ ਮਾਮਾ ਪਤੰਗ ਤਾਰ ਕੇ ਹੁਣੇ ਆਇਆ ਲੱਗਦਾ।
ਨਾ ਨਾ, ਫੋਨ ਚਲਾਉਂਦਾ ਬੈਠਾ। ਮੈਂ ਚੱਲ, ਇਹ ਵੀ ਖੁਸ਼ ਹੋ ਗਿਆ, ਕਹਿੰਦਾ ਚਲੋ। ਹਾਂ ਹਾਂ ਹਾਂਜੀ, ਤੈਂ ਤੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ।
ਸ੍ਰੀ ਅਕਾਲ ਨਹੀਂ ਬੁਲਾਈ।
ਕਿਆ ਹਾਲ ਹੈ ਜੀ? ਠੀਕ ਹੈ ਜੀ, ਚਲੋ ਠੀਕ ਹੈ, ਚਾਹੀਦਾ।
ਹਾਂਜੀ ਹਾਂਜੀ।
ਹੂੰ
ਉਹਨਾਂ ਨੇ ਦੋ ਘੰਟੇ ਬਾਅਦ ਕਿਹਾ ਜੀ, ਪਹਿਲਾਂ ਵੀ ਇੱਕਣੀ ਕਰੀ ਗਏ ਤਾਂ ਹੀ ਬੁਲਾਇਆ ਛੇਤੀ।
ਨਹੀਂ, ਸਾਢੇ ਕੁ ਅੱਠ ਪਿਲਾ ਦਾਂਗੇ, ਅੱਠ ਵੱਜ ਗਏ, ਅੱਧਾ ਕੁ ਘੰਟਾ ਰਹਿ ਗਿਆ ਹੋਰ।
ਹੂੰ
ਹਾਂ।
ਸੱਤ ਪੰਦਰਾਂ ਤੇ ਪਿਲਾਇਆ ਤਾਂ ਉਹਨਾਂ ਨੇ।
ਇਹ
ਨਹੀਂ, ਸੱਤ ਪੰਦਰਾਂ ਦੇ।
ਐਕਟਿਵ ਆ।
ਹੂੰ।
ਅੱਛਾ ਜੀ।
ਦੇ ਹੋਰ ਦੇ ਦੇ ਪਿਆਰ ਪੀਸ ਯਾਰ ਬਰਫੀ ਦਾ ਮੈਨੂੰ।
ਲੋ, ਅੱਜ ਵਧਾਉਣਾ ਨਾਨੇ ਨੇ ਸ਼ੂਗਰ।
ਮੇਰਾ ਹੱਕ ਬਣਦਾ ਹੈ ਜੀ।
ਦੇਖੀ ਜਾਊਗੀ ਅੱਜ। ਹਾਂ ਹਾਂ,
ਮੈਂ ਤੇਰੇ ਵੀਰ ਜੀ ਨੂੰ ਫੋਨ ਲਾ ਲਿਆ ਆਪਣੇ ਆਪ ਵਿੱਚੋਂ ਵੀ ਪਹਿਲਾਂ ਮੈਂ ਦੱਸ ਦਵਾਂ। ਉਹ ਕਹਿੰਦੇ ਮੈਨੂੰ ਜੈਸਮੀਨ ਦਾ ਫੋਨ ਆ ਗਿਆ। ਮੈਂ ਕਿਹਾ ਜੈਸਮੀਨ ਕੋਈ ਸਰਪ੍ਰਾਈਜ਼ ਨਹੀਂ ਰਹਿਣ ਦਿੰਦੀ।
ਇਹ ਤਾਂ ਨਿਆਣਿਆਂ ਨੇ ਤਾਂ ਹੀ ਕੁਛ ਕਰਨਾ, ਨਿਆਣਿਆਂ ਦਾ ਰੌਲਾ ਵੱਧ।
ਬੜੀ ਗੱਡੀ ਆ, ਬੜੀ ਗੱਡੀ ਚ ਲੱਦ ਲੋ, ਚੂਚੇ ਨਾਲ ਲੈਣਗੇ ਥੋੜਾ ਜਿਹਾ।
ਦੋ ਵਾਰੀ ਕੰਪਲੇਨ ਕਰਤੀ ਲਾ ਗਏ, ਕਹਿੰਦੇ ਕਹਿੰਦੇ ਪਾਣੀ ਨਹੀਂ ਆਉਂਦਾ ਪਿਆ।
ਗੱਡੀ 'ਚ ਕਾਹਤੇ ਬਹਿਣਾ? ਉਰੇ ਆ ਜਿਹੜੇ ਉਰੇ ਤੇ ਉਹ ਵੀਰਾ ਖੜਾ ਹੈ, ਕਰਨ ਖੜਾ, ਇੱਧਰ ਆ ਦੀਦੀ ਖੜੀ ਆ, ਇਹਨਾਂ ਨਾਲ ਖੇਲ। ਗੱਡੀ 'ਚ ਬਹਿ ਕੇ ਕੀ ਕਰਨਾ ਦਾ?
ਆਏ ਖੜੇ ਆ।
ਫੜੋ ਤੁਸੀਂ, ਕਰਾ ਦੇ ਹੱਥ ਸੈਨੀਟਾਈਜ਼ ਇੱਕ ਵਾਰ ਫੇਰ। ਮੈਨੂੰ ਜ਼ੁਕਾਮ ਆ, ਨਹੀਂ ਤਾਂ ਮੈਂ ਤਾਂ ਕੱਦਾ
ਨਾ ਮੈਂ ਫੜ ਲਿਆ, ਮੈਂ ਦੁੱਧ ਵੀ ਪਿਲਾਤਾ ਆਪਣੇ ਦੋਤੇ ਨੂੰ।
ਨਹੀਂ, ਆਪਾਂ ਥੋੜਾ ਜਿਹਾ ਪਹਿਲਾਂ ਅਹ,
ਤੈਂ ਪਲਾਤਾ।
ਹਾਂ, ਮੈਂ ਪਿਲਾਇਆ ਚਮਚੇ ਨਾਲ ਦੁੱਧ, ਭੈਣ ਜੀ ਦਾ ਬਾਅਦ ਚ ਆਈ ਆ,
ਜਲਦੀ ਜਾਨ ਨਹੀਂ ਚੱਕਦੇ ਬਾਹਰ
ਅੱਛਾ, ਜਿਹੜੀ ਤਾਂ ਗੁੜ ਸੁੱਤੀ ਦੇਤੀ ਤੈਂ।
ਦਾਦੀ ਬਾਅਦ ਚ ਆਈ ਆ, ਨਾਨੀ ਨੇ ਪਹਿਲਾਂ ਦੇਤੀ।
ਨਾਨੀ ਨੇ ਦਈ ਬਈ।
ਹਾਂ।
ਨਾ ਕੜਸੁੱਤੀ ਦੇ ਡੈਡੀ ਨੇ ਯਾਰ ਚਾਚੇ ਨੇ ਦਿੱਤੀ ਆ।
ਠੀਕ।
ਚੱਲ ਤੇਰਾ ਵੀ ਵਿੱਚ ਯੋਗਦਾਨ ਹੋ ਗਿਆ ਦੁੱਧ ਦਾ। ਦੁੱਧ ਦਾ ਤੈਂ ਪਿਲਾਇਆ ਪਹਿਲਾਂ
ਉਹ ਤਾਂ ਇਹਨੇ ਬੁਲਾਇਆ।
ਹਾਂ।
ਸ਼ਾਇਦ ਤਾਂ ਇਹਨੇ ਇੱਕ ਵਾਰ ਹੁਣ ਲਵਾ ਲਿਆ ਮੂੰਹ ਨੂੰ, ਹੁਣ ਪੀਣਾ ਤਾਂ ਦੁੱਧ ਹੈ ਅਸਲ 'ਚ। ਹੂੰ।
ਹਾਂਜੀ, ਭੁੱਖ ਲੱਗੀ ਵੀ ਆ।
ਕਿਆ?
ਦੂਆ ਲਵਪ੍ਰੀਤ ਇਹਦਾ ਮੂੰਹ ਲੱਗਿਆ ਹੋਇਆ
ਹੂੰ ਹੂੰ
ਹਾਂ ਨਾ, ਮੈਂ ਵੀ ਉਹੀ ਕਹਿਣ ਲੱਗੀ ਸੀ।
ਜਸਵੀਰ ਕਿੱਥੇ ਆ ਉਹਨੂੰ ਪਤਾ?
ਆਹ ਦੇਖ ਲਓ ਨਾ, ਕਿਆ ਕਹਿੰਦੇ ਆ, ਟੋਪੀ ਟਾਈਟ ਨਾ ਹੋਵੇ ਤੇ ਕੰਨ ਨਾ ਘੁੱਟ ਹੋਵੇ ਹੋਵੇ ਜੇ ਉਹ ਨਾ ਨਾ ਬਸ ਠੀਕ ਹੈ, ਠੀਕ ਹੈ, ਹਾਂ ਇਹ ਧਿਆਨ ਰੱਖੋ ਨਾ।
ਤੇਰੇ ਵਰਗੇ ਹੀ ਆ। ਨਹੀਂ ਨਹੀਂ ਜੀ, ਢਿੱਲੀ ਆ। ਵੈਸੇ ਹੀ ਲੱਗਦੀ ਹੁੰਦੀ ਆ।
ਹਾਂ
ਕਹਿੰਦੇ ਥੋੜਾ ਜਿਹਾ ਨਾ ਮੂੰਹ ਤੇ ਸੋਜਾ ਵੀ ਹੁੰਦਾ ਨਿਆਣੇ ਦੇ, ਕੱਲ ਤੱਕ ਉਹ ਹੋ ਜਾਂਦਾ।
ਠੀਕ ਹੋ ਜਾਣਾ ਨੇ।
ਹਾਂ ਹਾਂ, ਅਰੇ ਕਿ ਇਹ ਉੱਪਰ ਨੂੰ ਕਰਦਾ,
ਹਾਂ,
ਇਹ ਛਾਲ ਮਾਰਦਾ ਏ।
ਇਹ ਕਰਦਾ, ਨਾਨੀ ਕੋਲ ਡਾਂਸ ਕਰਦਾ ਉਹ।
ਛਾਲੇ ਮਾਰਦਾ। ਹਾਂ,
ਛਾਲ ਮਾਰਦਾ ਏ।
ਕਿਆ ਹੋ ਗਿਆ ਪੁੱਤ? ਕਰਨ ਕੋਲ
ਨਾਨੀ ਦੀ ਗੋਦੀ ਪਸੰਦ ਆ ਦੇਖ ਲੈ।
ਹਾਂਜੀ ਹਾਂ।
ਬਾਗ ਵਾਸੀਆਂ ਲਈ ਜਾਂਦੇ ਤਾਂ ਅੱਜ।
ਬਹਿ ਜਾ ਦੀਦੀ, ਬਿਠਾ ਲਓ ਇਹਨੂੰ ਉਰੇ।
ਕਿਹਨੂੰ?
ਕਰਨ
ਕਰਨ ਬਹਿ ਜਾ ਪੁੱਤ ਯਾਰ, ਤੇਰੇ ਮਗਰ ਨਿਆਣੇ ਵੀ ਭੱਜਦੇ ਆ। ਹੋ ਹੂੰ। ਭੁੱਖ ਲੱਗੀ ਵੀ ਆ ਉਹਨੂੰ।
ਲੱਗੀ ਹੋਈ ਅਸੀਂ ਤਾਂ ਨਹੀਂ ਉਹਦੇ ਬੁਲਾ ਰਹੇ ਉਹਨੂੰ ਰਾਤ ਨੂੰ।
ਮੈਂ ਕਿਹਾ ਵੀ ਉਹ ਫਿਰ ਕਹਿੰਦੇ ਨਾ ਜੇ ਹੁਣ ਜਿਵੇਂ ਇਹਨੂੰ ਦੁੱਧ ਪਿਲਾਤਾ ਨੇ, ਪਹਿਲਾਂ ਕੱਢੀ ਗਿਆ, ਹਟ ਗਿਆ, ਫਿਰ ਅਸੀਂ ਹਾਜ਼ਮ ਕਰਾਤਾ, ਫਿਰ ਜੇ ਹੁਣ ਇਸ ਜਦੇ ਨੂੰ ਅੱਧੇ ਘੰਟੇ ਚ ਪਿਲਾਉਂਦੇ ਉਲਟੀ ਨਾ ਕਰੇ।
ਹਾਂ ਹਾਂ
ਨਹੀਂ, ਉਹ ਕਹਿੰਦੀ ਮੈਨੂੰ ਦੱਸਿਆ ਲਵਪ੍ਰੀਤ, ਕਹਿੰਦੀ ਕਹਿੰਦੀ ਵੀ ਦੋ ਘੰਟੇ ਬਾਅਦ ਹੀ ਕਿਹਾ ਡਾਕਟਰ ਨੇ
ਦੋ ਘੰਟੇ ਬਾਅਦ ਹੀ ਕਹਿੰਦੇ ਹੁੰਦੇ ਪਿਲਾਉਣੇ
ਹਾਂ, ਦੋ ਘੰਟੇ ਬਾਅਦ ਪਿਲਾਉਣਾ ਪੈਣਾ।
ਵੀ ਜੇ ਇਕੱਠਾ ਇਕੱਠਾ ਹੀ ਪਿਲਾਈ ਜਾਉਂਗੇ ਨਾ, ਫਿਰ ਇਹਨੂੰ ਖਰਾਬ ਕਰੂਗਾ।
ਹੂੰ
ਹੁਣ ਬਸ ਅੱਧਾ ਘੰਟਾ ਹੋਰ ਰਹਿ ਗਿਆ ਆਪਣਾ।
ਅੱਛਾ ਜੀ।
ਦੋ ਘੰਟੇ ਲੱਗਿਆ।
ਉਹ ਜੇ ਰੋਣ ਲੱਗ ਜਾ ਫਿਰ ਤਾਂ ਚੱਲ ਆਪਣੇ ਪੁੱਛਣ ਤਾਂ ਕਿਹੜਾ ਰੋਂਦਾ।
ਛੇ ਵੱਜ ਕੇ ਅਠਾਰਾਂ ਮਿੰਟ ਪਰ ਬੁਲਾਇਆ ਤਾਂ ਆਪਾਂ ਨੇ।
ਨਹੀਂ ਨਹੀਂ, ਸੱਤ ਕੁ ਦੇ ਸੱਤ ਪੰਦਰਾਂ ਤੇ ਪਿਲਾਇਆ ਉਹਨੂੰ ਦੁੱਧ, ਸਾਢੇ ਸੱਤ ਤਾਂ ਉੱਥੇ ਆਈ ਆ ਭੈਣ ਜੀ ਹੁਣ, ਉਹ ਤੋਂ ਪਹਿਲਾਂ ਹੀ ਆਏ ਆਪਾਂ ਉੱਥੇ।
ਨਹੀਂ, ਗਰਮ ਕਰਕੇ ਬਣਾ ਲੈ ਕੇ ਫੇ ਹੈਗਾ ਵੀ ਉਹ ਰੱਖੇ ਉਹਨਾਂ ਨੇ।
ਸਾਢੇ ਸੱਤ ਵਜੇ ਆਏ ਤੁਸੀਂ?
ਨਹੀਂ, ਉਹ ਤਾਂ ਲਿਆਂਦਾ ਪਹਿਲਾਂ, ਕਿੱਥੇ ਕਰਿਆ
ਹਾਂ, ਸਾਢੇ ਸੱਤ ਆਏ ਆ।
ਜਾਇਜ਼ ਜਾਇਜ਼ ਲਾ ਲਓ।
ਤੂੰ ਕਰਕੇ ਲਿਆਂਦਾ ਹੈ।
ਨਹੀਂ ਨਹੀਂ,
ਆਹ ਤਾਂ ਕੋਈ ਨਹੀਂ, ਪੰਜ ਚਾਰ ਮਿੰਟ ਪਹਿਲਾਂ।
ਵਧਾਈਆਂ ਵੀ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਤੁਹਾਨੂੰ ਪਹਿਲਾਂ, ਤੁਹਾਨੂੰ ਪਹਿਲਾਂ, ਤੁਹਾਨੂੰ ਪਹਿਲਾਂ ਕਿਆ
ਨਾਨਕਿਆਂ ਨੂੰ ਵਧਾਈਆਂ ਵੱਧ ਹੁੰਦੀਆਂ ਵੈਸੇ ਹੈ।
ਨਾ, ਗੱਲ ਸਹੀ ਆ।
ਉਹ ਮੇਰਾ ਪੁੱਤ
ਹੌਲੀ ਵਾਲੇ ਸਪੀਕਰ ਸਾਡੇ ਹੈ ਹੀ ਨਹੀਂ, ਕਿਆ ਕਰੀਏ।
ਹੌਲੀ ਨੀ ਬੋਲਦਾ ਸਾਡੇ। ਸਤਿ ਸ਼੍ਰੀ ਅਕਾਲ ਜੀ।
ਕੰਪਲੇਨ ਕਰਕੇ।
ਖੁਸ਼ ਨੰਦ ਹੈ
ਹਾਂ, ਫੁੱਫੜ ਜੀ ਸੈਨੀਟਾਈਜ਼ਰ ਕਰ ਲਓ।
ਹਾਂ
ਛੁੰਡੂ ਹੱਥੇ ਨੀ ਲਾਣਾ ਜੀ ਅਸੀਂ ਹਲੇ।
ਹਾਂ
ਐਸਾ ਛੁੰਡੂ ਦਿੱਤਾ ਪਿਆ।
ਹਾਂ, ਇੱਧਰ ਫੜਾਓ ਭਾਈ ਚਾਚੇ ਨੂੰ।
ਦੇਖ ਲੈ।
ਸਤਿ ਸ੍ਰੀ ਅਕਾਲ ਜੀ,
ਵਧਾਈਆਂ ਜੀ, ਵਧਾਈਆਂ,
ਦੇ ਦੋ ਤੁਸੀਂ ਕਹਿਣਾ ਹੱਥ ਕਾਹਦੇ ਨੀ ਲਾਇਆ।
ਤੁਹਾਨੂੰ ਵੀ ਵਧਾਈਆਂ।
ਵਧਾਈਆਂ ਜੀ।
ਹਾਂ, ਅਸੀਂ ਤਾਂ ਤੁਹਾਨੂੰ ਕੁਝ ਵੀ ਨਹੀਂ ਕਹਿੰਦੇ।
ਵਧਾਈਆਂ ਜੀ। ਹੈਲੋ, ਹੱਥ ਨਹੀਂ ਲਾਣਾ ਕਾਕੇ ਨੂੰ, ਰਹਿਣ ਦੋ।
ਹਾਂਜੀ ਹਾਂ।
ਲੈ।
ਲੈ ਭਾਈ, ਹੋ ਗਿਆ ਪਰਿਵਾਰ ਪੂਰਾ ਮਹਾਰਾਜ ਦੀ ਕਿਰਪਾ ਨਾਲ।
ਇਹ ਹੈ ਸਾਡਾ ਕੁੱਕੜੂ ਕੁੱਕੜੂ। ਚਲੋ ਵਧਾਈਆਂ ਬੁੱਗੇ ਤੈਨੂੰ, ਹੈ ਨਾ?
ਹਾਂ
ਠੀਕ ਹੈ।
ਹਾਂ,
ਵਧਾਈਆਂ ਤੁਹਾਨੂੰ, ਭੂਆ ਨੂੰ, ਭੂਆ ਨੂੰ
ਭੂਆ ਨੂੰ ਜ਼ਿਆਦਾ ਥੋੜੇ ਜਿਹੇ।
ਵਧਾਈਆਂ ਵੱਧ ਨਹੀਂ ਚਾਹੀਦੀਆਂ।
ਹਾਂ ਹਾਂ।
ਆ ਜਾ, ਮੈਂ ਬੈਠੋ ਬੈਠ।
ਕਰਨ ਕੁਰਸੀ ਦੇ ਪੁੱਤ ਅੰਕਲ ਨੂੰ ਦੇਖ ਲਈ ਦਾ। ਉਹਦਾ ਲੱਗ ਗਈ ਰੋਣ ਉਧਰ, ਉਹਦਾ ਫੋਨ ਖੜ ਗਿਆ ਨਾ।
ਜੀਜੇ ਦਾ ਮੂੰਹ ਮਿੱਠਾ ਨਹੀਂ ਕਰਾਉਣਾ ਬੈਠੀ ਆ।
ਤੁਸੀਂ ਕਰਾਓ।
ਲਓ ਬਈ ਜੀ, ਮੈਂ ਨਾਨੀ ਬਣ ਗਈ।
ਬਹੁਤ ਵਧਾਈਆਂ ਤੁਹਾਨੂੰ, ਬਹੁਤ ਵਧਾਈਆਂ ਤੁਹਾਨੂੰ। ਤੂੰ ਵੀ ਦੋ ਮਿੰਟ ਫੋਨ ਲਾ ਬੈਠੇ ਦੇ ਦੇ ਦੇਖੀ ਜਾ ਕੋਈ
ਕਿਆ ਕਰਨਾ? ਚਲੋ ਮਿਲਦੇ ਨਹੀਂ ਫਿਰ। ਕਿਆ ਹੋ ਗਿਆ?
ਭੈਣੇ।
ਕਿਆ ਹੋ ਗਿਆ?
ਕੁੜਮਣੀ ਬਹਿ ਗਈ ਆਪ ਤਾਂ ਬਾਹਰ ਜਾ ਕੇ ਕੁੜਮ ਨਾਲ ਗੱਲਾਂ ਕਰਨ ਨੂੰ।
ਅੱਛਾ।
ਇੱਥੇ ਨਾਨੀਆਂ ਦੋ ਤਾਂ ਫੜਾ ਗਈ, ਪੋਤੇ ਤਾਂ ਭੱਜਦੀ ਫਿਰਦੀ ਆ।
ਨਾ ਨਾ, ਉਹਨੇ ਮੈਨੂੰ ਕਿਹਾ, ਕਹਿੰਦੀ ਭਾਜੀ, ਕਹਿੰਦੀ ਇਹ ਦੋਹੇ ਜਣੀਆਂ ਤਾਂ ਅੰਦਰ ਅੜ ਕੇ ਬਹਿ ਗਈਆਂ, ਕਹਿੰਦੀ ਮੈਨੂੰ ਜਾਣੇ ਨਹੀਂ ਦਿੰਦੀਆਂ। ਮਾ ਮੈਂ ਜਾਂਦਾ, ਉਹਨਾਂ ਨੇ ਤਾਂ ਮੈਂ ਡੇਰਾ ਲਾ ਲਿਆ ਵੀ ਜਿਕਣਾ ਇੱਥੇ ਹੀ ਰਹਿਣਾ ਹੁੰਦਾ ਅੱਜ।
ਚਲ ਐਂ ਫਿਰ ਜਾਓ ਫਿਰ ਤੁਸੀਂ, ਜੇ ਜ਼ਿਆਦਾ ਹੀ ਟਾਈਮ ਲੱਗੇ। ਦਰਅਸਲ ਅਸੀਂ ਜਾਸਮੀਨ ਦੀ ਵੇਟ ਕਰਦੇ ਆਂ, ਫਿਰ ਮੇਰੇ ਦੋ ਤਿੰਨ ਲੱਗ ਗਈ ਭੁੱਖ।
ਹਾਂ।
ਕਹਿੰਦਾ ਨਾਨੀ ਦੂਈ ਵਾਰ ਵੀ ਤੇਰੇ ਹੱਥ ਤੇ ਹੀ ਪੀਣਾ, ਕਹਿੰਦਾ ਸੜਾ ਕੀ ਜਾਈ ਹੁਣ।
ਹਾਏ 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 ਹਾਏ।
ਰੀਤ ਨੂੰ ਵੀਰ ਜੀ ਪਿਲਾਉਂਦੇ ਹੁੰਦੇ ਤੇ।
ਹੂੰ ਉਹ ਜੈਸਮੀਨ ਤਾਂ ਫਰੀ ਆ, ਉਹ ਉਹਦੀ ਤੂੰ ਟੈਨਸ਼ਨ ਨਾ ਲੈ, ਉਹਨੇ ਪਤਾ ਨਹੀਂ ਕਦ ਆਉਣਾ ਕਦ ਨਹੀਂ।
ਤੁਸੀਂ ਆਪਣੇ ਘਰ ਨੂੰ ਚੱਲੋ।
ਹਾਂ, ਤੁਸੀਂ ਆਪਣਾ ਘਰ ਦੇਖੋ। ਉਹਦੇ ਤਾਂ ਪੈਰ ਧਰਤੀ ਪਰ ਲੱਗਦੇ ਨਹੀਂ ਥੱਲੇ, ਨਾ ਰਵਿੰਦਰ ਦੇ ਲੱਗਦੇ ਨਾ ਉਹਦੇ। ਹਾਂ। ਉਹ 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 ਨਾ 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 ਹਾਂ। ਕੱਲ ਤੱਕ ਅੱਖਾਂ ਖੋਲੂਗਾ ਇਹਨੂੰ ਚੰਗੀ ਤਰ੍ਹਾਂ। ਖੋਲਦਾ ਤਾਂ ਹੈਗਾ ਹੁਣ ਵੀ, ਖੋਲਦਾ ਹੁਣ ਵੀ ਆ। ਹਾਏ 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 ਹਾਏ, ਦੇਖਦਾ ਨਾਨੂ ਕਿ ਨਹੀਂ ਦੇਖਦਾ।
ਬਈ ਮੈਂ ਅੱਖਾਂ ਖੋਲ।
ਹਾਂ।
ਕੋਈ ਨਾ ਵੱਜੀ ਜਾਣ ਦੋ। ਇੱਕ ਦੇ ਨਾ ਕੁੜੀ ਲਵਾਈ ਜਾਣੀ ਆ ਬਾਹਰ।
ਉਹ ਕੁੜੀ ਖੇਲਦੀ ਫਿਰਦੀ ਆ ਬੁੱਗਿਆ, ਤੂੰ ਟੈਨਸ਼ਨ ਨਾ ਲੈ ਉਹਦੀ।
ਤੂੰ ਸਿਰ ਦੁਖਣ ਲਾ ਲੈਣਾ ਆਪਣਾ।
ਹਾਂ।
ਫੋਨ ਕੱਟ ਦੇ ਜਿਹਦਾ ਹੁੰਦਾ ਉਹਦਾ।
ਉਹਦਾ ਦਿਮਾਗ ਨਾ ਕੁੜੀ 'ਚ
ਹਾਂ।
ਉਹਨੇ ਸਿਰ ਦੁਖਣ ਲਾ ਲੈਣਾ।
ਹੋ ਜਾਂਦਾ ਹੈ।
ਉਹਦਾ ਸਿਰ ਘੁੱਟ ਦੋ ਮਾੜਾ ਜਿਹਾ, ਤੁਸੀਂ ਬੈਠੋ ਕੋਲ ਮਾੜਾ ਜਿਹਾ ਸੌਂ ਜਾਓ।
ਉਹਦਾ ਫੋਨ ਤੇ ਕਿਸੇ ਦਾ ਵੀ ਆਏ ਕੱਟ ਦੇ।
ਕੱਟ ਦਿੰਦੇ, ਮੈਂ ਫੜ ਲੈਂਦੀ ਹਾਂ ਫੋਨ ਉੱਤੋਂ, ਅਸੀਂ ਫੜ ਲੈਂਦੇ ਹਾਂ।
ਉਹ ਫੋਨ ਨਹੀਂ ਫੜਨ ਨੂੰ ਕਹਿੰਦੇ ਉਹ।
ਫੋਨ ਹੀ ਕਹਿੰਦੀ ਵੀ ਫੋਨ ਕੱਟ ਦੇਵੇ ਕੁੜੀ ਨੂੰ ਦੇਖੇ।
ਉਹ ਫੋਨ ਹਾਂ ਵੀ ਫੋ ਫੋ ਕਰ ਲਾ ਉਹਨੂੰ, ਉਹ ਦੇਖੀ ਜਾਵੇ ਫੋਨ ਨੂੰ ਵੀ ਰੋਵੇ ਨਾ ਬਸ।
ਬਾਅਦ ਚ ਦੇਖ ਲੈਣਾ ਜੱਗੀ ਦੇ ਕਹਿਣੇ ਤੇ ਜਾਣੀਆਂ ਬਾਰ ਬਾਰ ਜੱਗੀ ਜੱਗੀ।
ਤੁਸੀਂ ਕੀ ਸੋਚਦੇ ਆ?
ਕੁਛ ਨਹੀਂ।
ਮਾੜਾ ਜਿਹਾ ਸਿਰ 'ਚ ਹੱਥ ਫੇਰ ਦੋ, ਸੌਂ ਜੂਗੀ ਉਹ।
ਉਹਦੇ ਹਾਂ।
ਘੁੱਟ ਦੋ ਮਾੜਾ ਜਿਹਾ ਸਿਰ ਉਹਦਾ, ਨਹੀਂ ਉਹਨੇ ਹੁਣ ਸੌਣਾ ਹੀ ਨਹੀਂ। ਉਹਨੇ ਸਿਰ ਦੁਖਣ ਲਾਉਣਾ ਆਪਣਾ।
ਟੈਨਸ਼ਨ ਜੀ ਨਾ ਕਰ, ਉਹਨਾਂ ਨੇ ਆਪੇ ਸੰਭਾਲ ਲੈਣੀ।
ਉਹਨਾਂ ਨਾਲ ਆਵਾਜ਼ ਜਾਂਦੀ, ਉਹਨਾਂ ਨੂੰ ਪਤਾ ਲੱਗਣ ਦਾ।
ਉਹ ਨਹੀਂ, ਉਹ ਬਿੰਦੇ ਦਾ ਫੋਨ ਆਉਂਦਾ ਵਾ, ਫਿਰ ਤਾਂ ਕਰਿਆ।
ਹੂੰ।
ਉਹਨਾਂ ਵੀ ਇੰਨੀ ਦੇਰ ਲਾਤੀ ਹੈ ਜਿਵੇਂ ਆਪ ਪੀਜ਼ਾ ਬਣਾਉਂਦੇ ਹੁੰਦੇ ਜਾ ਕੇ।
ਖੁਸ਼ੀ 'ਚ ਜ਼ਿਆਦਾ ਖੁਸ਼ ਹੈ।
ਕਿਆ ਪਤਾ ਖੁਸ਼ੀ ਜਾਪੇ ਲੱਗੇ
ਹਾਂ।
ਬਈ ਅਸੀਂ ਆਪ ਬਣਾ ਕੇ ਲੈ ਕੇ ਜਾਂਦੇ।
ਗਏ ਵੇ ਕਿੱਥੇ ਨੂੰ ਉਹ?
ਪੀਜ਼ਾ ਲੈਣ।
ਪੀਜ਼ਾ ਲੈਣ।
ਰੀਤ ਨੇ ਇੱਕ ਵਾਰ ਪੀਜ਼ਾ ਕਹਿਤਾ, ਮੈਂ ਕਿਹਾ ਬਸ ਤਾਂ ਹੀ ਪੱਟੀ ਹੋਈ ਐ ਫੂਲ ਨੇ।
ਬਸ ਤੁਸੀਂ ਹੂੰ।
ਮੈਨੂੰ ਨਹੀਂ ਤਾਂ ਪਤਾ ਵੀ ਪੀਜ਼ਾ ਖਿਲਾਉਂਦੇ ਆ ਇਹ।
ਹੂੰ।
ਕਹਿੰਦੇ ਅਸੀਂ ਵੀ ਖਾ ਲੂੰਗੇ ਫਿਰ, ਮੈਂ ਜਾਓ ਲਿਆਓ ਭੱਜੋ।
ਮੈਨੂੰ ਕਿਆ ਪਤਾ ਤੂੰ ਵੀ ਕਾਹਤੇ ਗੱਡੀ ਵੀ ਬੈਠੀ ਇੱਥੇ ਮੈਂ ਬੈੱਡ ਪਰ।
ਆਹ ਦੇਖਿਆ।
ਅਸੀਂ ਪੀਜ਼ੇ ਦੀ ਪਾਰਟੀ ਕਰਨੀ ਹੈ।
ਆ ਜਾਂਦੇ ਹੁਣ, ਆਉਣੇ ਵਾਲੀ ਨੇ।
ਆ ਗਈ ਸਾਡੀ ਕੁੜੀ ਵੀ ਆ ਗਈ। ਸਤਿ ਸ੍ਰੀ ਅਕਾਲ ਪੁੱਤ, ਕਿਆ ਹਾਲ ਹੈ ਪੁੱਤ?
ਵਧੀਆ ਜੀ ਵਧੀਆ, ਤੁਸੀਂ?
ਚਲੋ ਠੀਕ ਹੈ, ਠੀਕ ਹੈ।
ਇਹ ਹੋ ਰਹੀ ਹੈ, ਜ਼ਿਆਦਾ ਹੋ ਰਹੀ ਹੈ।
ਪੀਲਾ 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 ਦੁੱਧੂ ਪੀਲਾ ਓਏ।
ਥੋੜੀ ਬਹੁਤ ਪੇਨ ਤੁਹਾਨੂੰ ਟੋਲਰੇਟ ਕਰਨੀ ਪਊਗੀ, ਠੀਕ ਹੈ? ਉਹਨਾਂ ਨੇ ਤੁਹਾਨੂੰ ਇੰਜੈਕਸ਼ਨ ਲਾਤਾ, ਦੁਬਾਰਾ ਦੁਬਾਰਾ ਨਹੀਂ ਲਗਾਉਣਾ।